ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸ਼ਾਰਟ ਵੀਡੀਓ ਬਣਾ ਰਹੇ ਹਾਂ ਅੱਜ ਆਪਾਂ ਪਿੰਡ ਖਿੜਕੀਆਂ ਵਾਲੇ ਦੇ ਵਿੱਚੋਂ। ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ। ਬਾਈ ਦੇ ਘਰੇ ਆਪਾਂ ਖੜੇ ਆ। ਬਾਈ ਕੋਲੇ ਨਾ ਫਾਰਮ ਵਾਲੀਆਂ ਵੱਛੀਆਂ, 6 ਵੱਛੀਆਂ ਵਿਕਾਊ ਆ, ਇੱਕ ਸਾਹੀਵਾਲ ਗਾਂ ਵਿਕਾਊ ਆ ਗੱਭਣ, ਦੁੱਧ ਵੀ ਦਿੰਦੀ ਆ, 7 ਮਹੀਨੇ ਦੀ ਗੱਭਣ ਆ ਵੀਰ ਕੋਲੇ ਗਾਂ। ਤੁਸੀਂ ਵੱਛੀਆਂ ਤੇ ਨਿਗਾਹ ਮਾਰ ਲਓ, ਬਰੀਡ ਚੈੱਕ ਕਰ ਲਓ ਵੱਛੀਆਂ ਦੀ, ਤੁਸੀਂ ਫੇਸ ਫੂਸ ਦੀ ਕੁਆਲਿਟੀ ਚੈੱਕ ਕਰ ਲਓ। ਬਹੁਤ ਸੋਹਣੀਆਂ ਬਰੀਡ ਦੀਆਂ ਵੱਛੀਆਂ ਵੀਰ ਕੋਲੇ, ਮਾਰ ਲਓ ਨਿਗਾਹ ਕਰਾਂ। ਆਪਾਂ ਤੁਹਾਨੂੰ ਸਾਰੀਆਂ ਦੀ ਵੀਡੀਓ ਆਪਾਂ ਬਾਈ ਦੇ ਘਰੋਂ ਕਵਰ ਕੀਤੀ ਆ, ਆਪਣੇ ਚੈਨਲ ਤੇ ਪਾਵਾਂਗੇ, YouTube channel ਤੇ ਪਾਵਾਂਗੇ, ਤੁਸੀਂ ਉੱਥੇ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ। Facebook ਤੇ ਵੀ ਪਾਵਾਂਗੇ, ਉੱਥੇ ਫੋਲੋ ਕਰ ਲਓ ਚੈਨਲ ਨੂੰ। ਤੇ ਕਿਵੇਂ ਲੱਗਦੀਆਂ ਵੀਰ ਦੀਆਂ ਤੁਹਾਨੂੰ ਵੱਛੀਆਂ, ਮਾਰ ਲਓ ਨਿਗਾਹ। ਆਪਾਂ ਤੁਹਾਨੂੰ ਸਾਰੀਆਂ ਤੇ ਇੱਕ ਵਾਰੀ ਸ਼ਾਰਟ ਦੇ ਵਿੱਚ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਨੇ ਆ। ਚੰਗੀਆਂ ਲੱਗਦੀਆਂ ਨਾ ਵੀਰ ਨੂੰ ਜ਼ਰੂਰ ਫੋਨ ਤੇ ਕੰਟੈਕਟ ਕਰਨਾ। ਨੰਬਰ ਆਪਾਂ ਵੀਰ ਦਾ ਤੁਹਾਨੂੰ ਲੈ ਕੇ ਦੇਵਾਂਗੇ। ਨੰਬਰ ਬੋਲੀਂ ਬਈ ਆਪਣਾ।
98762 99340।
ਇੱਕ ਵਾਰੀ ਹੋਰ ਬੋਲ ਦੀਂ ਬਾਈ।
98762 99340।
ਠੀਕ ਹੈ, ਲੈ ਵੀ ਕਰ ਲਓ ਚੈੱਕ ਤੁਸੀਂ ਸਾਰੀਆਂ ਵੱਛੀਆਂ ਵੀਰ ਦੀਆਂ, 6 ਵੱਛੀਆਂ। ਬਾਕੀ ਆਪਾਂ ਤੁਹਾਨੂੰ ਨਾ ਗਾਂ ਵੀ ਦਿਖਾ ਦਿੰਨੇ ਆ ਵੀਰ ਦੀ। ਲੈ ਗਾਂ ਤੇ ਵੀ ਨਿਗਾਹ ਮਾਰ ਲਓ ਦੋਸਤੋ ਤੁਸੀਂ। ਤਿੱਲ ਗਾਂ ਵੀਰ ਕੋਲੇ ਬਈ, ਇਹ ਤਿੱਲ ਆ ਨਾ?
ਹਾਂ ਜੀ, ਤਿੱਲ ਆਈ, 7 ਮਹੀਨੇ ਦੀ ਗੱਭਣ ਆ।
7 ਮਹੀਨੇ ਦੀ ਗੱਭਣ ਆ?
7 ਮਹੀਨੇ ਦੀ ਗੱਭਣ।
ਠੀਕ ਹੈ, ਦੁੱਧ ਦਿੰਦੀ ਆ ਬਾਈ?
ਦੁੱਧ 5 ਕਿਲੋ ਦੋ ਟਾਈਮਾਂ ਦਾ।
ਅੱਛਾ, 5 ਕਿਲੋ ਦੋ ਟਾਈਮ ਦਾ, ਤਿੰਨ ਥਣਾਂ ਚੋਂ 5 ਕਿਲੋ ਦਿੰਦੀ ਹੈ।
ਹਾਂਜੀ।
ਠੀਕ ਹੈ, ਤਿੱਲ ਆ ਦੋਸਤੋ। ਜੇ ਚੰਗੀ ਲੱਗਦੀ ਹੈ ਵੀਰ ਦੀ ਤੁਹਾਨੂੰ ਗਾਂ ਤੇ ਜਰੂਰ ਦੱਸਿਓ ਜੇ। ਬਾਈ, ਇਹਦਾ ਰੇਟ ਕੀ ਰੱਖਿਆ?
ਰੇਟ 18,000।
18,000 ਰੁਪਿਆ।
ਹਾਂ ਜੀ।
ਮਾਣ ਤਾਨ ਹੋ ਜਾਊਗਾ?
ਕਰ ਦਿਆਂਗੇ ਮਾਣ ਤਾਨ।
ਠੀਕ ਹੈ, ਕਿਵੇਂ ਲੱਗਦੀ ਹੈ ਦੋਸਤੋ ਤੁਹਾਨੂੰ ਵੀਰ ਦੀ ਗਾਂ, ਜਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਥਣ ਤੁਸੀਂ ਨਿਗਾਹ ਮਾਰ ਲਓ ਥਣਾਂ ਤੇ, ਤਿੰਨ ਥਣਾਂ, ਥਣ ਸੋਹਣਾ ਲੱਗਿਆ ਜੀ। ਗੱਲ ਕਰੀਏ ਆਪਾਂ, ਜੇ ਚੰਗੀ ਲੱਗਦੀ ਆ ਤਾਂ ਜਰੂਰ ਫੋਨ ਤੇ ਕੰਟੈਕਟ ਕਰਨਾ। ਠੀਕ ਹੈ ਜੀ, ਧੰਨਵਾਦ ਦੋਸਤੋ।